ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 1 ਕਨਾਲ 3 ਮਰਲੇ ਹੈ। ਇਹ ਘਰ ਕਾਫੀ ਖੁੱਲ੍ਹਾ ਡੁੱਲਾ ਤੇ ਹਵਾਦਾਰ ਬਣਿਆ ਹੋਇਆ। ਮਾਲਕਾਂ ਨੇ ਕਿਹਾ ਜੀ ਘਰ ਹਜੇ ਨਵਾਂ ਹੀ ਬਣਵਾਇਆ, ਕੁਛ ਟਾਈਮ ਹੀ ਹੋਇਆ, ਪਰ ਕਿਸੇ ਕਾਰਨ ਵੇਚਣਾ ਪੈ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਘਰ ਵਿੱਚ ਪਲਸਤਰ ਹੋਇਆ ਹੋਇਆ, ਖਿੜਕੀਆਂ ਚੁਗਾਠਾਂ ਸਾਰੇ ਪਾਸੇ ਲੱਗੀਆਂ ਹੋਈਆਂ ਜੀ। ਲੋਬੀ ਏਰੀਆ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਦੂਜੀ ਮੰਜ਼ਿਲ ਨੂੰ। ਸਾਰੇ ਕਮਰੇ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਤੁਹਾਨੂੰ ਬਾਹਰਲੇ ਪਾਸੋਂ ਵੀ ਸਾਰਾ ਦਿਖਾ ਦਿੰਨੇ ਆ। ਬਾਹਰਲੇ ਪਾਸੇ ਜਦੋਂ ਮੇਨ ਗੇਟ ਦੀ ਆਪਾਂ ਐਂਟਰੀ ਕਰਦੇ ਹਾਂ ਤਾਂ ਵਿਹੜਾ ਬਣਿਆ ਹੋਇਆ, ਕੁਛ ਵਿਹੜਾ ਕੱਚਾ ਛੱਡਿਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ 95017 33690। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਪੁੱਛ ਸਕਦੇ ਹੋ। ਇੱਧਰਲੇ ਪਾਸੇ ਚਾਰ ਪੰਜ ਕਮਰੇ ਬਣਾ ਕੇ ਰੱਖੇ ਹੋਏ ਨੇ ਇੱਕ ਸਾਈਡ ਤੇ। ਆਹ ਦੇਖੋ ਜੀ, ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਘਰ ਜਗਰਾਉਂ ਵਿੱਚ ਨਾਨਕਸਰ ਗੁਰੂਸਰ ਪਿੰਡ ਵਿੱਚ ਪੈਂਦਾ ਹੈ ਜੀ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 25 ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ ਜੀ। ਘਰ ਦੀ ਜਗ੍ਹਾ ਤੁਹਾਨੂੰ ਪਹਿਲਾਂ ਹੀ ਕਨਫਰਮ ਕਰਵਾ ਦਿੱਤੀ ਸੀਗੀ, 1 ਕਨਾਲ 3 ਮਰਲੇ ਇਹ ਜੀ ਘਰ ਦੀ ਜਗ੍ਹਾ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।